ਮਿੰਟੂ ਜੀ, ਗੱਲਬਾਤ ਮਹਾਕੁੰਭ ਤੋਂ ਹੀ ਸ਼ੁਰੂ ਕਰ ਲਈਏ, ਕਿਉਂਕਿ ਮਹਾਕੁੰਭ ਦੀ ਜਿਹੜੀ ਮਹਾ ਚਰਚਾ ਚੱਲ ਰਹੀ ਸਾਰੇ ਪਾਸੇ। ਪਹਿਲਾਂ ਚਰਚਾ ਕਈ ਹੋਰ ਕਾਰਨ ਸੀਗੇ, ਇਕੱਠ ਜੁੜਿਆ, ਬਹੁਤ ਜ਼ਿਆਦਾ ਭੀੜ ਬਹੁਤ ਵੱਡੀ ਮਾਤਰਾ ਦੇ ਵਿੱਚ ਜੁੜੀ, ਉਹਦੇ ਕਰਕੇ ਵੀ ਚਰਚਾ ਹੋਈ, ਪਰ ਇੱਕ ਭਗਦੜ ਕਰਕੇ ਜਿਹੜੀ ਚਰਚਾ ਹੋ ਰਹੀ ਹੈ ਕੱਲ੍ਹ ਪਰਸੋਂ ਦੀ, ਉਹ ਵੀ ਬੜਾ ਇੱਕ ਭਿਆਨਕ ਸੀਨ ਜਾਂ ਉਹ ਦ੍ਰਿਸ਼ ਜਿਹੜਾ ਸਾਹਮਣੇ ਆ ਰਿਹਾ ਕਿ ਲਗਭਗ 30-32 ਮੌਤਾਂ ਹੋ ਗਈਆਂ ਨੇ। ਤੇ ਕੀ ਕਾਰਨ ਹੋਇਆ, ਕਿਹੜੀ ਕਾਰਨ ਕਰਕੇ, ਕਿਹੜੀ ਗੱਲ ਕਰਕੇ ਲੋਕਾਂ 'ਚ ਇੰਨੀ ਭਗਦੜ ਮੱਚੀ ਜਾਂ ਲੋਕ ਇੰਨੀ ਭੀੜ ਦਾ ਹਿੱਸਾ ਬਣ ਕੇ ਤੇ ਇੱਕ ਦੂਜੇ ਨੂੰ ਹੀ ਕਹਿ ਲਓ ਕਿ ਖਤਮ ਕਰਨ ਵਾਲਾ ਮਸਲਾ ਹੋ ਗਿਆ। ਕਈ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਕਹਿੰਦੇ ਕਿ ਜਾਂਚ ਵੀ ਨਿਆਂਪਾਲਿਕਾ ਤੱਕ ਪਹੁੰਚ ਗਈ ਹੈ ਤੇ ਖੈਰ ਹੋਣੀ ਹੀ ਸੀ, ਪਰ ਕਾਰਨ ਕੀ ਹੋਇਆ ਇਸ ਸਾਰੀ ਚੀਜ਼ ਦਾ?
ਦੇਖੋ ਸੁਖਮ ਸਾਹਿਬ, ਗੱਲ ਇਹ ਆ ਕਿ ਪਹਿਲਾਂ ਤੇ ਮਾਫ ਕਰਨਾ, ਮੈਂ ਤੁਹਾਨੂੰ ਨਹੀਂ ਸਾਰਿਆਂ ਨੂੰ ਕਹੂੰਗਾ ਕਿ ਸਾਡਾ ਪੰਜਾਬੀ ਮੀਡੀਆ ਨਾ ਜਿਹੜਾ, ਉਹ ਹਿੰਦੀ ਮੀਡੀਆ ਵਾਂਗੂ ਕੁਝ ਸ਼ਬਦ ਜਿਹੜਾ ਨਾ ਜ਼ਬਰਦਸਤੀ ਪਰੋਸ ਰਿਹਾ ਤੇ ਸਾਡੀ ਜ਼ੁਬਾਨ ਤੇ ਚੱਲ ਰਿਹਾ।
ਹੂੰ ਜੀ।
ਸਾਡਾ ਸ਼ਬਦ ਸਾਡੇ ਕੋਲ ਭਾਜੜ ਹੈ, ਭਗਦੜ ਸ਼ਬਦ ਸਾਡਾ ਨਹੀਂ ਹੈ।
ਹੂੰ ਬਿਲਕੁਲ, ਇਹ ਹਿੰਦੀ ਦਾ ਸ਼ਬਦ ਹੈ ਸਰ।
ਇਹ ਅਸੀਂ ਆਪਣੇ ਸ਼ਬਦ ਨੂੰ ਮਾਰ ਕੇ, ਹਾਲਾਂਕਿ ਮੇਰੀ ਕਦੇ ਕਿਸੇ ਭਾਸ਼ਾ ਨਾਲ ਉਹ ਨਹੀਂ ਰਹੀ, ਕੱਟੜਤਾ ਨਹੀਂ ਰਹੀ।
ਹੂੰ
ਮੈਂ ਖੁਦ ਜ਼ਿਆਦਾਤਰ ਪਹਿਲਾਂ ਸ਼ੁਰੂਆਤ 'ਚ ਹਿੰਦੀ ਪੜ੍ਹੀ ਆ ਬੇਸ ਸਾਡਾ, ਕਿਉਂਕਿ ਸਾਡੇ ਤੇ ਗਾਂਹ ਪਿੰਡਾਂ 'ਚ ਪੜ੍ਹਾਈ ਹਿੰਦੀ ਜਾਂਦੀ ਹੈ ਅਬੋਹਰ ਵਾਲੀ ਸਾਈਡ।
ਜੀ। ਹੂੰ ਬਿਲਕੁਲ।
ਮੈਂ ਅਬੋਹਰ ਪੜ੍ਹਿਆ ਜੀ, ਸ਼ੁਰੂਆਤੀ ਮੇਰੀਆਂ ਕਲਾਸਾਂ 2-3 ਜਿਹੜੀਆਂ ਉਹ ਉੱਥੇ ਹੀ ਹੋਈਆਂ ਨੇ, ਸਾਲ 2-3 ਸਾਲ ਲਾਏ ਮੈਂ।
ਹੂੰ ਜੀ ਜੀ
ਤੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸ਼ਬਦ ਆਪਣੇ ਕੋਲ ਹੈਗੇ ਅਸੀਂ ਜ਼ਿਆਦਾਤਰ ਉਹ ਦੂਜੀ ਪੀੜ੍ਹੀ ਨੂੰ ਦਿੰਦੇ ਚੱਲੀਏ ਤੇ ਬਿਹਤਰ ਆ।
ਜੀ ਬਿਲਕੁਲ, ਦਰੁਸਤ ਗੱਲ।
ਇਹ ਸਾਡੇ ਕੋਲ ਸ਼ਬਦ ਭਾਜੜ ਹੈ। ਦੂਜੀ ਚੀਜ਼, ਦੂਜੀ ਇਹ ਆ ਕਿ ਭਾਜੜ ਹੋਈ ਕਿਉਂ ਆ, ਪਈ ਕਿਉਂ ਆ?
ਹੂੰ
ਸਰ ਬਹੁਤ ਸਾਰੇ ਕਾਰਨ ਹੋ ਸਕਦੇ ਆ।
ਹੂੰ
ਸਾਡੇ ਇੱਥੇ ਪਿੱਛੇ ਜੇ ਵੀ ਆਪਾਂ ਸ਼ਾਇਦ ਖਬਰ ਕੀਤੀ ਸੀਗੀ ਕਿ ਇੱਕ ਡੇਰੇ ਦੇ ਵਿੱਚ ਇਸੇ ਤਰ੍ਹਾਂ ਭਾਜੜ ਪਈ ਤੇ ਕਈ ਮੌਤਾਂ ਹੋ ਗਈਆਂ।
ਬਿਲਕੁਲ। ਹੂੰ
ਕੁੰਭ ਦੇ ਵਿੱਚ ਆਜ਼ਾਦੀ ਤੋਂ ਬਾਅਦ ਵਾਲਾ ਜਿਹੜਾ ਪਹਿਲਾ ਕੁੰਭ ਸੀਗਾ ਸ਼ਾਇਦ 1954 ਚ ਸੀਗਾ, ਜੇ ਮੈਂ ਗਲਤ ਨਹੀਂ ਆ, ਉਦੋਂ ਵੀ ਭਾਜੜ ਹੋਈ ਆ।
ਹੂੰ ਜੀ। ਹੂੰ
ਫਿਰ ਅੱਗੇ ਜਿਹੜਾ 60ਵੇਂ ਚ ਹੋਇਆ ਉਦੋਂ ਵੀ ਭਾਜੜ ਪਈ ਆ। ਫਿਰ ਜਾ ਕੇ ਜਿਹੜਾ 80ਵੇਂ ਚ ਹੋਇਆ ਨਾ ਸਰ, ਉਹਦੇ ਚ ਇੱਕ ਵੀ ਘਟਨਾ ਜਿਹੜੀ ਰਜਿਸਟਰਡ ਨਹੀਂ ਸੀ ਕੀਤੀ ਗਈ ਇਸ ਤਰ੍ਹਾਂ ਦੀ।
ਹੂੰ ਜੀ।
ਉਹ ਕਿਵੇਂ ਹੋਇਆ? ਹੁਣ ਦੇਖੋ ਇੱਥੇ ਜਾਂਚ ਪੜਤਾਲ ਦਾ ਵਿਸ਼ਾ ਕਿ ਕਿੱਥੇ ਕਮੀ ਰਹਿ ਗਈ, ਪਰ ਉਹ ਕਿਉਂ ਨਹੀਂ ਹੋਇਆ ਉਹਦੇ ਬਾਰੇ ਮੈਂ ਇੱਕ ਇੰਟਰਵਿਊ ਸੁਣੀ ਜਿਹੜੇ ਉਸ ਵੇਲੇ ਦੇ ਮੇਲਾ ਇੰਚਾਰਜ ਸਨ
ਹੂੰ ਹੂੰ
ਉਹਨਾਂ ਦੀ। ਉਹਨਾਂ ਨੇ ਕਿਹਾ ਕਿ ਸ਼ੁਰੂਆਤ 'ਚ ਸਾਡੇ ਕੋਲ ਬੜੇ ਮਤਲਬ ਕਿ ਆਉਣੇ ਸ਼ੁਰੂ ਹੋ ਗਏ ਪੱਤਰ ਕਿ ਸਾਹਿਬ ਇਹਦਾ ਪ੍ਰੋਟੋਕਾਲ ਲਾਓ ਜੀ, ਇਹਦਾ ਪ੍ਰੋਟੋਕਾਲ ਲਾਓ, ਆਹ ਆਏਗਾ ਕੇਂਦਰੀ ਮੰਤਰੀ ਆਏਗਾ, ਆਹ ਸੂਬੇ ਦਾ ਕੋਈ ਮੰਤਰੀ ਆਏਗਾ, ਇਹਦੇ ਨਾਲ 10 ਹੋਣਗੇ ਜੀ, ਇਹਦੇ ਨਾਲ 5 ਹੋਣਗੇ।
ਹੂੰ ਜੀ।
ਅਸੀਂ ਮੁੱਖ ਮੰਤਰੀ ਨੂੰ ਕਿਹਾ ਕਿ ਭਾਈ ਜਾਂ ਤਾਂ ਇਹ ਕਰਵਾ ਲਾ ਤੇ ਜਾਂ ਉਹ ਕਰਵਾ ਲਾ,
ਹੂੰ ਬਿਲਕੁਲ। ਔਰ ਜਾਂ ਤੇ ਸਿਆਸੀ ਦ੍ਰਿਸ਼ ਆਪਦਾ ਸਿਰਜ ਲਓ ਤੇ ਜਾਂ ਫਿਰ ਜੀ।
ਗੱਲ ਇੱਕ ਹੋਏਗੀ, ਗੱਲਾਂ ਦੋ ਨਹੀਂ ਚੱਲਣੀਆਂ।
ਤੇ ਕਹਿੰਦੇ ਕਿ ਉਸ ਵੇਲੇ ਦਾ ਮੁੱਖ ਮੰਤਰੀ ਸ਼ਾਇਦ ਸੀਗਾ ND Tiwari, Narayan ਦੱਤ ਤਿਵਾੜੀ।
ਹੂੰ। ਜੀ।
ਉਹਨੇ ਆਖਿਆ ਠੀਕ ਆ, ਤੁਸੀਂ ਸਾਰਿਆਂ ਨੂੰ ਲਿਖ ਭੇਜੋ ਕਿ ਆਉਣਾ ਜੀ ਸਦਕੇ ਆਓ, ਅਸੀਂ ਪ੍ਰੋਟੋਕਾਲ ਨਹੀਂ ਲਾਵਾਂਗੇ।
ਹੂੰ।
ਇੱਕ ਸ਼ਰਧਾਲੂ ਦੇ ਤੌਰ ਤੇ ਜਿਹਨੇ ਆਉਣਾ, ਚਾਹੇ ਉਹ ਕੇਂਦਰ ਦਾ ਕੋਈ ਮੰਤਰੀ ਹੈ, ਮਿਨਿਸਟਰ ਹੈ, ਕੋਈ ਰਸੂਖਦਾਰ ਆ, ਅਸੀਂ ਉਹਦੇ ਵਾਸਤੇ ਪ੍ਰੋਟੋਕਾਲ ਨਹੀਂ ਜੇ ਲਾਉਣਾ।
ਹੂੰ। ਜੀ।
ਉਹ ਕਹਿੰਦੇ ਜੀ ਝੜ ਗਏ ਸਾਰੇ।
ਹੂੰ। ਬਿਲਕੁਲ।
ਇੱਥੋਂ ਤੱਕ ਕਿ ਤਤਕਾਲੀ ਜਿਹੜਾ ਮੁੱਖ ਮੰਤਰੀ ਸੀ ਉਹ ਮੇਲੇ 'ਚ ਨਹੀਂ ਆਇਆ।
ਹੂੰ। ਕਿਉਂਕਿ ਪ੍ਰੋਟੋਕੋਲ ਨਹੀਂ ਤਾਂ ਰਿਸਕ ਵਾਲਾ ਕੰਮ ਹੋ ਜਾਂਦਾ।
ਉਹਨੇ ਆਖਿਆ ਜਦੋਂ ਆਪਾਂ ਰੋਕਿਆ ਦੂਜਿਆਂ ਨੂੰ, ਸੀ ਮੈਂ ਆਉਂਗਾ, ਗੱਲ ਤੇ ਫੇਰ ਉੱਥੇ ਆ, ਬਾਅਦ 'ਚ ਦਰਸ਼ਨ ਮੇਲਾ ਜਿਹੜਾ ਕਰ ਲਵਾਂਗੇ।
ਜੀ। ਬਿਲਕੁਲ। ਹੂੰ।
ਤੇ ਕਹਿੰਦੇ ਵੀ ਐ ਅਸੀਂ ਉਹ ਨੇਪਰੇ ਚਾੜਿਆ ਸੀ। ਹੁਣ ਤੁਸੀਂ ਇੱਥੇ ਦੇਖ ਲਓ, ਕੰਪੇਅਰ ਕਰ ਲਓ ਹੁਣ ਇਸ ਨੂੰ ਕਿ ਯੋਗੀ ਆਦਿੱਤਿਆਨਾਥ ਨਾ ਸਿਰਫ ਉੱਥੇ ਆਪ ਗੇੜਾ ਮਾਰ ਰਹੇ ਨੇ, ਦੇ ਗੇੜੇ ਤੇ ਗੇੜਾ, ਬਲਕਿ ਉਹਨਾਂ ਦੀ ਕੈਬਨਿਟ ਦੀ ਇੱਕ ਮੀਟਿੰਗ ਵੀ ਸ਼ਾਇਦ ਉੱਥੇ ਹੋਈ ਹੈ ਸਰ।
ਜੀ। ਹੂੰ ਹੂੰ। ਹੂੰ। ਜੀ। ਫਿਰ ਮਤਲਬ ਫਿਰ ਤਾਂ ਬਹੁਤ ਜ਼ਿਆਦਾ ਦਾ ਆਉਣਾ ਜਾਣਾ ਹੋ ਗਿਆ ਵੀਆਈਪੀਜ਼ ਦਾ।
ਅਮਿਤ ਸ਼ਾਹ ਸਰ, ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਕਿਸੇ ਦੀ ਸਿਕਿਉਰਿਟੀ ਹੈ ਅਮਿਤ ਸ਼ਾਹ ਤੋਂ ਬਾਅਦ, ਨਹੀਂ ਨਰਿੰਦਰ ਮੋਦੀ ਤੋਂ ਬਾਅਦ ਤੋਂ ਅਮਿਤ ਸ਼ਾਹ ਦੀ ਹੈ।
ਹੂੰ।
ਤਾਂ ਅਮਿਤ ਸ਼ਾਹ ਤੋਂ ਵੱਧ ਮੇਰੇ ਖਿਆਲ ਦੇ ਨਾਲ ਸਿਕਿਉਰਿਟੀ ਕਿਸੇ ਚੀਫ ਮਿਨਿਸਟਰ ਦੀ ਵੀ ਨਹੀਂ ਹੋ ਸਕਦੀ।
ਹੂੰ। ਜੀ।
ਤਾਂ ਉਹ ਵੀ ਉੱਥੇ ਪਹੁੰਚੇ। ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਜਿਨ੍ਹਾਂ ਲੋਕਾਂ ਨੇ ਪ੍ਰਕਾਸ਼ ਸਿੰਘ ਬਾਦਲ ਦੇ ਸੰਗਤ ਦਰਸ਼ਨ ਦੇਖੇ ਆ, ਉਹਨਾਂ ਨੂੰ ਚੰਗੀ ਤਰ੍ਹਾਂ, ਲੰਬੀ ਵਾਲਿਆਂ ਨੂੰ ਤਾਂ ਘੱਟੋ ਘੱਟ ਯਾਦ ਹੋਏਗਾ ਕਿ ਇੱਕ ਪਿੰਡ 'ਚ ਜਦੋਂ ਫੇਰਾ ਮਾਰਦੇ ਸੀ
ਹੂੰ। ਹੂੰ। ਹੂੰ।
ਤਾਂ 2-3 ਦਿਨ ਪਹਿਲਾਂ ਐਕਸਰਸਾਈਜ਼ ਸ਼ੁਰੂ ਹੋ ਜਾਂਦੀ ਸੀਗੀ, ਤੇ ਜਿਹੜੀ ਅਫਸਰਸ਼ਾਹੀ ਹੈ ਸਰ,
ਹੂੰ।
ਉਹਦੀ ਇੱਕ ਗੇੜੇ ਦੀ ਐਨਰਜੀ ਜਿਹੜੀ ਹੈ ਉਹ ਕਈ ਦਿਨਾਂ ਦੀ ਲੱਗ ਜਾਂਦੀ ਸੀ। ਤੁਸੀਂ ਸੋਚ ਕੇ ਦੇਖੋ ਉੱਥੇ ਕਿੰਨੇ VIPs ਜਾ ਰਹੇ ਨੇ, ਅਡਾਨੀ ਜਾ ਰਿਹਾ ਜੀ, ਫਲਾਨੀ ਜਾ ਰਿਹਾ, ਢਮਕਾਨੀ ਜਾ ਰਿਹਾ ਜੀ,
ਹੂੰ। ਬਿਲਕੁਲ ਬਿਲਕੁਲ ਬਿਲਕੁਲ। ਵੱਡੇ ਵੱਡੇ ਸਿੰਗਰ ਤੱਕ ਨਾ, ਬਿਲਕੁਲ।
ਫਲਾਣੇ ਐਕਟਰ ਜਾ ਰਹੇ ਜੀ। ਸੋ ਕਿਤੇ ਨਾ ਕਿਤੇ ਇਹ ਵੀ ਚੀਜ਼, ਕਿਉਂਕਿ ਅੱਜ ਮੈਂ ਦੈਨਿਕ ਭਾਸਕਰ ਦੇ ਪੰਨਾ ਨੰਬਰ 1 ਤੇ ਸ਼ਾਇਦ ਖਬਰ ਪੜ੍ਹੀ ਆ ਕਿ ਇਹਨਾਂ ਨੇ ਪ੍ਰੋਟੋਕਾਲ ਪਾਬੰਦ ਕਰ ਦਿੱਤਾ VIP।
ਹੂੰ। ਜੀ।
ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਇੱਕ ਕਾਰਨ, ਇੱਕ ਵਜ੍ਹਾ ਇਹ ਤੇ ਹੈ ਨਾ।
ਕਾਰਨ ਹੈ, ਬਿਲਕੁਲ।
ਹੁਣ ਤੁਸੀਂ ਇਹ ਵੇਖੋ ਕਿ 500 ਮੀਟਰ ਜਿਹੜੀ ਉਹ ਸੰਗਮ ਨੋਜ਼ ਬਣਦੀ ਆ, ਸੰਗਮ ਤੁਹਾਨੂੰ ਪਤਾ ਹੈ ਨਾ ਕਿ ਜਿੱਥੇ ਗੰਗਾ ਤੇ ਜਮਨਾ ਦਾ ਸੰਗਮ ਹੁੰਦਾ ਹੈ, ਮਿਲਦੇ ਮਤਲਬ ਕਿ ਸੁਮੇਲ ਹੋ ਜਾਂਦਾ ਹੈ, ਉਹ ਪਵਿੱਤਰ ਜਗ੍ਹਾ ਮੰਨੀ ਜਾਂਦੀ ਹੈ ਸਨਾਤਨ ਚ, ਹਿੰਦੂ ਧਰਮ ਚ।
ਹੂੰ। ਸੰਗਮ ਹੁੰਦਾ, ਮਿਲਦੀਆਂ ਨੇ ਜਿੱਥੇ ਕਿ। ਜੀ। ਹੂੰ ਹੂੰ। ਜੀ ਜੀ।
ਤਾਂ ਉਹ ਜਿਹੜਾ ਜ਼ੋਨ ਹੈ 500 ਮੀਟਰ ਦਾ, ਤੇ ਬੰਦਾ ਉੱਥੇ ਕਹਿੰਦੇ ਲੱਖਾਂ 'ਚ ਇਕੱਠਾ ਹੋ ਗਿਆ।
ਹੂੰ। ਬਿਲਕੁਲ।
ਹੁਣ ਦੇਖੋ ਜਦੋਂ ਇਸ ਤਰ੍ਹਾਂ ਦੇ ਕਿਤੇ ਵੀ ਮਤਲਬ ਕਿ ਭੀੜ ਵਾਲੇ ਆਯੋਜਨ ਹੁੰਦੇ ਆ, ਤਾਂ ਮੈਂ ਇੱਕ ਹੋਰ ਅਫੀਸਰ ਤੋਂ ਸੁਣ ਰਿਹਾ ਸੀ ਸ਼ਾਇਦ, ਉਹਨੇ ਆਖਿਆ 3 ਈ ਮਹੱਤਵਪੂਰਨ ਹੁੰਦੀਆਂ, ਇੱਕ ਐਂਟਰੀ, ਇੱਕ ਐਗਜ਼ਿਟ ਤੇ ਇੱਕ ਐਮਰਜੈਂਸੀ।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ।
ਕਿੱਡੀ ਵੱਡੀ ਮਾਰਕੇ ਦੀ ਗੱਲ ਕਹੀ।
ਹੂੰ।
ਹੁਣ ਤੁਸੀਂ ਵੇਖੋ, ਐਂਟਰੀ ਤੁਹਾਡੀ ਟੁੱਟ ਗਈ, ਬੈਰੀਕੇਡ ਟੁੱਟ ਗਏ, ਤੇ ਕਮਾਲ ਦੀ ਗੱਲ ਕਿ ਐਗਜ਼ਿਟ ਵੀ ਉਸੇ ਰਸਤੇ ਤੋਂ ਹੋ ਰਿਹਾ ਸੀ ਜਿਸ ਰਸਤੇ ਤੋਂ ਭੀੜ ਭੱਜ ਪਈ।
ਜੀ। ਹੂੰ। ਫਿਰ ਤਾਂ ਉਲਟਾ ਹੋ ਗਿਆ ਕੰਮ, ਬਿਲਕੁਲ।
ਇਹਦਾ ਮਤਲਬ ਕਿ ਬੰਦੇ ਮਿੱਧੇ ਗਏ। ਤੇ ਐਮਰਜੈਂਸੀ, ਜਿਵੇਂ ਬੱਸ ਦਾ ਐਮਰਜੈਂਸੀ ਡੋਰ ਹੁੰਦਾ, ਉਹ ਕੋਈ ਹੈ ਹੀ ਨਹੀਂ ਪ੍ਰਬੰਧ।
ਹੂੰ ਜੀ। ਹੈ ਹੀ ਨਹੀਂ, ਬਿਲਕੁਲ।
ਤੇ ਜ਼ਿਆਦਾਤਰ ਸੁਰੱਖਿਆ ਪ੍ਰਬੰਧ ਜਿਹੜੇ ਸੀਗੇ ਉਹ VIPs ਨੂੰ ਸੰਭਾਲਦੇ ਰਹੇ। ਇਹ ਇੱਕ ਦੂਸਰਾ ਕਾਰਨ ਹੈ।
ਹੂੰ। ਜੀ।
ਇਸੇ ਕਰਕੇ ਹੀ ਸ਼ਾਇਦ ਇਹਨਾਂ ਨੇ VIP protocol ਜਿਹੜਾ ਪਾਬੰਦ ਕਰ ਦਿੱਤਾ ਹੈ।
ਹੂੰ।
ਪਰ ਜੋ ਵੀ ਹੋਇਆ, ਨਿਹਾਇਤ ਕਹਿ ਲਓ ਕਿ ਦੁਖਦਾਇਕ ਹੈ, ਬੜੀ ਸੋਗਮਾਈ ਗੱਲ ਹੈ।
ਹੂੰ। ਇੰਨਾ ਕੁ ਮਾਹੌਲ ਖਰਾਬ ਹੋ ਗਿਆ, ਕਹਿੰਦੇ ਕਿ ਜਿਹੜੇ ਉੱਥੇ ਸਫਾਈ ਕਰਮਚਾਰੀ ਨੇ ਉਹਨਾਂ ਨੂੰ ਕਈ ਘੰਟੇ ਹੀ ਲੱਗ ਗਏ ਉਸ ਜਗ੍ਹਾ ਨੂੰ ਸਾਫ਼ ਕਰਦੇ, ਲੋਕ ਲਾਸ਼ਾਂ ਦੇ ਵੀ ਉੱਤੋਂ ਦੀ ਗੁਜ਼ਰਦੇ ਰਹੇ ਬਹੁਤ ਦੇਰ ਤੱਕ।
ਕੀ ਕਿਹਾ ਜਾ ਸਕਦਾ ਸਰ, ਇੱਕ ਪੁਲਿਸ ਆਫੀਸਰ ਜਿਸ ਨੇ ਬਹੁਤ ਸਾਰੇ ਲੋਕਾਂ ਨੂੰ ਬਚਾਇਆ, ਉਹ ਵੀ ਮਰ ਗਿਆ, ਉਹ ਵੀ ਲਿਤੜਿਆ ਗਿਆ ਨਾ।
ਹੂੰ।
ਤਾਂ ਬਹੁਤ ਦੁਖਦਾਇਕ ਹੁੰਦੀ ਹੈ ਜਦੋਂ ਵੀ ਇਸ ਤਰ੍ਹਾਂ ਦੀ ਭਾਜੜ ਦੀ ਕੋਈ ਘਟਨਾ ਵੱਡੀ ਵਾਪਰਦੀ ਹੈ, ਤੇ ਬਹੁਤ ਦੁਖਦਾਇਕ ਹੈ।
ਹੂੰ। ਜੀ।
ਪਰ ਮੇਰੇ ਖਿਆਲ ਦੇ ਨਾਲ ਦੇਖੋ, ਇਸ ਆਯੋਜਨ ਦੀ ਕਾਮਯਾਬੀ ਜੇ ਭਾਰਤੀ ਜਨਤਾ ਪਾਰਟੀ ਦੀ ਡਬਲ ਇੰਜਨ ਸਰਕਾਰ ਨੂੰ ਜਾਣੀ ਸੀ, ਤੇ ਕਿਤੇ ਨਾ ਕਿਤੇ ਜੋ ਪ੍ਰਬੰਧਾਂ 'ਚ ਨਾ ਅਹਿਲੀਅਤ ਰਹਿ ਗਈ ਆ ਜਾਂ ਜੋ ਕਮੀ ਪੇਸ਼ੀ ਰਹਿ ਗਈ ਆ, ਉਹਦੀ ਜ਼ਿੰਮੇਵਾਰੀ ਵੀ ਇਹਨਾਂ ਨੂੰ ਲੈਣੀ ਚਾਹੀਦੀ।
ਹੂੰ। ਜੀ। ਇਹਨਾਂ ਨੂੰ ਲੈਣੀ ਚਾਹੀਦੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਕਿ ਨਹਿਰੂ ਵੇਲੇ ਵੀ ਕਹਿੰਦੇ ਬਹੁਤ ਉਦੋਂ ਭਾਜੜ ਮੱਚ ਗਈ ਸੀ, 1000 ਦੇ ਕਰੀਬ ਮੌਤਾਂ ਹੋ ਗਈਆਂ ਸੀ 1954 ਦੇ ਵਿੱਚ, ਬਲਵੀਰ ਗਿੱਚਰ ਜੀ ਕਹਿ ਰਹੇ ਨੇ। ਤੇ ਬਿਲਕੁਲ ਹਾਂਜੀ, ਉਹ ਮੈਂ ਵੀ ਕਿਤੇ ਪੜ੍ਹਿਆ ਸੀ, ਕਹਿੰਦੇ ਆਪਣੇ ਵਾਲਾ ਮੁੱਖ ਮੰਤਰੀ 1200 ਬੰਦਾ ਸੁਰੱਖਿਆ ਲੈ ਕੇ ਚੱਲਦਾ, ਗੁਰਲਾਲ ਸਿੰਘ ਕੰਗ ਜੀ ਕਹਿ ਰਹੇ ਨੇ। ਤੇ ਬਾਤ
ਪਰ ਅਮਿਤ ਸ਼ਾਹ ਦੀ ਸਿਕਿਉਰਿਟੀ ਸਰ ਦੂਜੇ ਦਰਜੇ ਦੀ ਆ, ਹੋਰ ਹੋਰ ਆ ਉਹ ਸਿਕਿਉਰਿਟੀ। ਇਹ ਤੇ ਆਪਦੇ ਪੰਜਾਬ ਪੁਲਿਸ ਵਾਲੇ ਕਮਾਂਡੋ ਜ਼ਿਆਦਾ ਲਈ ਫਿਰਦੇ ਨੇ ਜਾਂ ਪੰਜਾਬ ਪੁਲਿਸ ਵਾਲੇ ਜ਼ਿਆਦਾ ਆ, ਉਹਨਾਂ ਦੇ ਤਾਂ ਉਹ ਸਰ ਉਹ ਦਿਸਦੇ ਨਹੀਂ ਹੈ ਤੁਹਾਨੂੰ ਵਰਦੀ 'ਚ।
ਹੂੰ। ਜੀ ਜੀ ਜੀ।
ਉਹ ਲਾਲ ਪੱਗਾਂ ਵਾਲੇ ਥੋੜ੍ਹੀ ਹੈ ਕਿ ਤੁਸੀਂ ਕਾਊਂਟ ਕਰ ਲਓਗੇ ਕਿ ਇੰਨੇ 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 ਨਾਭੀ ਪੱਗਾਂ ਵਾਲੇ ਥੋੜ੍ਹੀ ਹੈ ਸਰ।
ਹੂੰ। ਬਿਲਕੁਲ ਬਿਲਕੁਲ, ਪਤਾ ਹੀ ਨਹੀਂ ਹੁੰਦਾ ਕਿਹੜਾ ਕਿੱਧਰਲੇ ਪਾਸੇ ਖੜਾ, ਪਤਾ ਹੀ ਨਹੀਂ ਲੱਗਦਾ ਉਹਨਾਂ ਦਾ।
ਤਾਂ ਮਾੜਾ ਜਿਹਾ ਹਿੱਲੋਗੇ, ਬੜੋਚ ਮਾਰ ਕੇ ਉੱਥੇ ਹੀ ਸੁੱਟ ਦੇਣਗੇ ਜੀ।
ਉਹ ਤੇ ਇੱਕ ਵੀਡੀਓ ਦੇਖੀ, ਕਹਿੰਦੇ ਉਹ ਪੈਰ ਵੀ ਹਿਲਾਉਂਦਾ ਨਾ ਕੋਈ ਤੇ ਉਹਦੇ ਤੇ ਵੀ ਧਿਆਨ ਹੁੰਦਾ ਉਹਨਾਂ ਦਾ ਵੀ ਕਿੱਧਰ ਨੂੰ ਪੈਰ ਕਰ ਰਿਹਾ ਉਹਨੇ, ਬਹੁਤ ਜ਼ਿਆਦਾ ਤੇਜ਼।
ਮਤਲਬ ਕਿ ਜਿੱਥੇ ਹੁਣ ਮਤਲਬ ਕਿ ਇਸ਼ਨਾਨ ਕੀਤਾ ਹੋਏਗਾ ਅਮਿਤ ਸ਼ਾਹ ਨੇ, ਹੁਣ ਤੁਹਾਨੂੰ ਆਸੇ-ਪਾਸੇ ਕੋਈ ਨਹੀਂ ਦਿਖ ਰਿਹਾ ਹੋਵੇਗਾ ਫੋਟੋ 'ਚ ਇਸ਼ਨਾਨ ਕਰਨ ਵੇਲੇ, ਪਰ ਸਰ ਪਤਾ ਕਿੰਨੇ ਲੇਅਰ ਦੀ ਜਿਹੜੀ ਆ ਉੱਥੇ ਸਿਕਿਉਰਿਟੀ ਲੱਗੀ ਹੋਏਗੀ।
ਜੀ। ਹੂੰ। ਬਿਲਕੁਲ। ਹੂੰ।
ਤੇ ਉਸ ਜਗ੍ਹਾ ਨੂੰ ਪਹਿਲਾਂ ਹੀ ਮਤਲਬ ਕਿ ਮਿੱਥ ਕੇ ਉਹਨੂੰ ਸ਼ਾਇਦ ਤਕਨੀਕੀ ਤੌਰ ਤੇ ਕਹਿੰਦੇ ਸੈਨੀਟਾਈਜ਼ ਕਰਨਾ, ਐ ਬਿਲਕੁਲ ਕਲੀਅਰ ਕਰ ਦੇਣਾ ਉਸ ਜਗ੍ਹਾ ਨੂੰ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਦੇਖੋ ਕਿੰਨੇ ਬੰਦੇ ਲੱਗੇ ਹੋਣਗੇ ਜਿਹੜੇ ਤੁਹਾਨੂੰ ਤਸਵੀਰ 'ਚ ਵੀ ਨਜ਼ਰ ਨਹੀਂ ਆਉਣਗੇ, ਪਰ ਜੇ ਤੁਸੀਂ ਹਿਲਜੁਲ ਕੋਈ ਕੀਤੀ ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰ ਬਣਾ ਸਕਦੇ ਨੇ ਉਹ।
ਤਸਵੀਰ 'ਚ ਵੀ ਨਜ਼ਰ ਨਹੀਂ ਉਹ ਨਿਕਲੇ ਹੋਣੇ। ਸੱਚਮੁੱਚ ਸੱਚਮੁੱਚ। ਇਹ ਮਿੱਤਰ ਕਹਿ ਰਹੇ ਨੇ ਕਿ ਜੱਟ ਨੂੰ ਫਾਇਰ ਜੀ ਕਰੇ, ਸਰਕਾਰ ਤਾਂ ਕਹਿ ਰਹੀ ਕਿ 7.5 ਕਰੋੜ ਬੰਦਾ ਕਹਿੰਦੇ ਉੱਥੇ ਪਹੁੰਚਿਆ, ਗੱਲ ਮੰਨਣ 'ਚ ਨਹੀਂ ਆਉਂਦੀ, ਪਰ ਹੈ ਕਰੋੜਾਂ ਦੇ ਵਿੱਚ ਤੇ ਹੈ ਹੀ ਜ਼ਰੂਰ ਹੈ ਨਾ, ਐਗਜ਼ੈਕਟ ਨਹੀਂ ਆਪਾਂ ਫਿਗਰ ਕੋਈ ਕਹਿ ਸਕਦੇ।
ਜੀ ਬਿਲਕੁਲ ਜੀ, ਬਿਲਕੁਲ ਜੀ।